ਕਿਵੇਂ ਲੱਗੇਗਾ ਤੁਹਾਨੂੰ, ਤੁਸੀਂ ਪਬਲਿਕ ਪਲੇਸ ਤੇ ਖੜੇ ਹੋ ਤੇ ਤੁਹਾਡੇ ਸਾਹਮਣੇ ਇੱਕ ਮਾਂ ਕਿਸੇ ਬੱਚੇ ਨੂੰ ਇੱਕ ਇਲੈਕਟ੍ਰਿਕ ਪੋਲ ਦੇ ਨਾਲ ਉਹਦਾ ਸਿਰ ਪਟਕਾ ਪਟਕਾ ਕੇ ਮਾਰ ਰਹੀ ਹੈ ਤੇ ਤੁਸੀਂ ਸਾਹਮਣੇ ਖੜੇ ਹੋ, ਕੁਝ ਕਰ ਵੀ ਨਹੀਂ ਰਹੇ? ਇਦਾਂ ਦੀਆਂ ਕਹਾਣੀਆਂ ਬਹੁਤ ਆਉਂਦੀਆਂ ਨੇ, ਬਹੁਤ ਕਹਾਣੀਆਂ ਇਦਾਂ ਦੀਆਂ ਤੁਹਾਡੇ ਸਾਹਮਣੇ। ਵਾਸਤੇ ਉਹਦੇ ਕੋਲੇ ਕੋਈ ਹੋਰ ਚਾਰਾ ਨਹੀਂ ਸੀ, ਤਾਂ ਕਰਕੇ ਉਹ ਚੋਰੀਆਂ ਕਰਦੀ ਸੀ ਤੇ ਉਹਨੇ ਆਪਣੇ ਘਰ ਪਰਿਵਾਰ, ਆਪਣੇ ਮਾਪੇ ਛੱਡਤੇ ਸੀ ਸਿਰਫ ਚੋਰੀ ਕਰਕੇ। ਉਹਨੇ ਚੋਰੀ ਕਰਨ ਕਰਕੇ ਆਪਦੇ ਮਾਪੇ ਵੀ ਛੱਡ ਦਿੱਤੇ ਸੀ ਤੇ ਚੋਰੀਆਂ ਕਰਦੀ ਸੀ, ਆਪਣਾ ਜਿਹੜਾ ਗੁਜ਼ਾਰਾ ਕਰ ਲੈਂਦੀ ਸੀ। ਇਹ ਤੋਂ ਬਾਅਦ ਅੰਜਨਾ ਬਾਈ ਜਿਹੜੇ ਕਿ ਵੱਡੀ ਹੁੰਦੀ ਹੈ, ਜਵਾਨ ਹੁੰਦੀ ਹੈ ਤੇ ਉਹਨੂੰ ਇੱਕ ਬੱਸ ਡਰਾਈਵਰ ਦੇ ਨਾਲ ਪਿਆਰ ਹੋ ਜਾਂਦਾ ਤੇ ਉਹਦੇ ਨਾਲ ਵਿਆਹ ਹੁੰਦਾ। ਵਧੀਆ ਜ਼ਿੰਦਗੀ ਜਿਹੜੀ ਕਿ ਬਤੀਤ ਕਰਦੇ ਨੇ। ਥੋੜਾ ਟਾਈਮ ਜਿਹੜਾ ਕਿ ਅੰਜਨਾ ਬਾਈ ਆਪਣੇ ਜਿਹੜੇ ਕਾਲੇ ਕਾਰਨਾਮਿਆਂ ਤੋਂ ਦੂਰ ਰਹਿੰਦੀ ਹੈ ਤੇ ਉਹਦੇ ਘਰ ਇੱਕ ਬੇਟੀ ਜਨਮ ਲੈਂਦੀ ਹੈ, ਰੇਣੂਕਾ ਸ਼ਿੰਦੇ। ਤੇ ਹੌਲੀ ਹੌਲੀ ਕੀ ਹੁੰਦਾ, ਜਦੋਂ ਉਹਦੇ ਬੇਟੀ ਹੁੰਦੀ ਹੈ ਤਾਂ ਅੰਜਨਾ ਬਾਈ ਆਪਣੀ ਬੇਟੀ ਨੂੰ ਹੋਰ ਵਧੀਆ ਮਤਲਬ ਪੜ੍ਹਾਉਣ ਦੇ ਲਈ, ਉਹਦੇ ਭਵਿੱਖ ਦੇ ਲਈ, ਉਹਦੇ ਭਵਿੱਖ ਦੇ ਲਈ ਚੋਰੀ ਕਰਨਾ ਫਿਰ ਸਟਾਰਟ ਕਰ ਦਿੰਦੀ ਹੈ। ਜਦੋਂ ਉਸ ਬੱਸ ਡਰਾਈਵਰ ਨੂੰ ਇਹ ਚੀਜ਼ ਪਤਾ ਲੱਗਦੀ ਹੈ ਤਾਂ ਉਹ ਉਹਨੂੰ ਛੱਡ ਦਿੰਦਾ। ਫਿਰ ਬਾਅਦ ਵਿੱਚ ਰਹਿ ਜਾਂਦੀ ਹੈ ਅੰਜਨਾ ਬਾਈ ਤੇ ਉਹਦੀ ਇੱਕ ਬੇਟੀ ਰੇਣੂਕਾ ਸ਼ਿੰਦੇ। ਅੰਜਨਾ ਬਾਈ ਆਪਣੀ ਬੇਟੀ ਦਾ ਸਹਾਰਾ ਲੈ ਕੇ ਚੋਰੀ ਕਰਦੀ ਹੈ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਇੰਡੀਆ ਜਿਹੜਾ ਕੀ ਹੈ ਨਾ, ਉੱਥੇ ਸੁਸਾਇਟੀ ਜਿਹੜੀ ਕੀ ਬਣੀ ਹੋਈ ਹੈ ਨਾ, ਅਗਰ ਕੋਈ ਲੇਡੀ ਆਪਣੇ ਛੋਟੇ ਬੱਚੇ ਨਾਲ ਹੈ ਤਾਂ ਜੇ ਚਾਹੇ ਉਹ ਮਰਡਰ ਵੀ ਕਰਦੇ ਤਾਂ ਵੀ ਉਹਨੂੰ ਕੋਈ ਕੁਝ ਨਹੀਂ ਕਹੂਗਾ, ਕਿਉਂਕਿ ਉਹ ਆਪਣੇ ਛੋਟੇ ਬੱਚੇ ਨਾਲ ਹੈ ਤੇ ਕਿਉਂ ਉਹ ਸਹੀ ਹੈ। ਪਰ ਇਦਾਂ ਨਹੀਂ ਹੁੰਦਾ। ਅੰਜਨਾ ਬਾਈ ਨੇ ਬਹੁਤ ਸਾਰੀਆਂ ਚੋਰੀਆਂ ਕੀਤੀਆਂ ਆਪਣੀ ਬੇਟੀ ਦਾ ਸਹਾਰਾ ਲੈ ਕੇ ਤੇ ਇਹ ਤੋਂ ਬਾਅਦ ਅੰਜਨਾ ਬਾਈ ਦੀ ਸੈਕਿੰਡ ਮੈਰਿਜ ਹੁੰਦੀ ਹੈ ਇੱਕ ਐਕਸ ਸਰਵਿਸਮੈਨ ਦੇ ਨਾਲ, ਮਿਸਟਰ ਗੋਵਿੰਦ ਦੇ ਨਾਲ ਉਹਨਾਂ ਦਾ ਵਿਆਹ ਹੁੰਦਾ। ਤੇ ਪਰ ਤੁਹਾਨੂੰ ਲੱਗਦਾ ਹੋਊਗਾ ਵੀ ਹੁਣ ਚਲੋ ਰੇਣੂਕਾ ਬਾਈ ਜਿਹੜੇ ਕਿ ਸੁਧਰ ਜਾਣਗੇ ਤੇ ਲੱਗਦਾ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਵਧੀਆ ਹੋ ਜਾਊਗੀ, ਪਰ ਨਹੀਂ। ਜਿਹੜੀ ਚੀਜ਼ ਜਿੱਦਾਂ ਹੁੰਦੀ ਹੈ, ਜੋ ਬੰਦੇ ਦੀ ਜਿਹੜੀ ਆਦਤ ਹੁੰਦੀ ਹੈ, ਉਹ ਨਹੀਂ ਚੇਂਜ ਹੋ ਸਕਦੀ। ਤੇ ਅੰਜਨਾ ਬਾਈ ਦਾ ਵਿਆਹ ਹੋ ਜਾਂਦਾ ਮਿਸਟਰ ਗੋਵਿੰਦ ਦੇ ਨਾਲ, ਐਕਸ ਜਿਹੜਾ ਸਰਵਿਸਮੈਨ ਹੁੰਦੇ ਨੇ ਆਰਮੀ ਦੇ ਉਹ, ਤੇ ਉੱਥੇ ਉਹਨਾਂ ਦੀ ਇੱਕ ਬੇਟੀ ਹੁੰਦੀ ਹੈ ਦੁਬਾਰਾ ਫਿਰ ਇੱਕ ਛੋਟੀ ਬੇਟੀ ਸੀਮਾ ਗੋਵਿੰਦ ਜਿਹੜਾ ਕਿ ਜਨਮ ਲੈਂਦੀ ਹੈ। ਰੇਣੂਕਾ ਸ਼ਿੰਦੇ ਵੱਡੀ ਹੋ ਜਾਂਦੀ ਹੈ ਤਾਂ ਅੰਜਨਾ ਬਾਈ ਸੋਚਦੇ ਨੇ ਵੀ ਕਿ ਸੀਮਾ ਗੋਵਿੰਦ ਦਾ ਜਿਹੜਾ ਕਿ ਆ ਮੈਂ ਸਹਾਰਾ ਲਵਾਂ ਹੁਣ ਚੋਰੀ ਕਰਨ ਵਾਸਤੇ। ਤੇ ਜਦੋਂ ਛੋਟੀ ਛੋਟੀਆਂ ਉਹਨਾਂ ਦੀਆਂ ਚੋਰੀਆਂ ਫੜੀਆਂ ਜਾਂਦੀਆਂ ਸੀ ਤਾਂ ਪੁਲਿਸ ਘਰ ਆਉਂਦੀ ਸੀ ਤੇ ਜਿਹੜੇ ਮਿਸਟਰ ਗੋਵਿੰਦ ਸੀ ਉਹ ਬੜੇ ਪਰੇਸ਼ਾਨ ਰਹਿੰਦੇ ਸੀ ਇਹਨਾਂ ਚੀਜ਼ਾਂ ਕਰਕੇ, ਜਦੋਂ ਡੇਲੀ ਉਹਨਾਂ ਦੇ ਘਰ ਪੁਲਿਸ ਛਾਪਾ ਮਾਰਦੀ ਸੀ।
ਉਹ ਵੀ ਕਿਹਦੇ ਕਰਕੇ? ਉਹਨਾਂ ਦੀ ਬੇਟੀਆਂ ਕਰਕੇ, ਉਹਨਾਂ ਦੀ ਪਤਨੀ ਕਰਕੇ। ਤਾਂ ਜਿਹੜੇ ਕਿ ਮਿਸਟਰ ਗੋਵਿਤ ਵੀ ਉਹਨੂੰ ਛੱਡ ਦਿੰਦੇ ਨੇ ਅੰਜਨਾ ਬਾਈ ਨੂੰ, ਤੇ ਅੰਜਨਾ ਬਾਈ ਆਪਣੀ ਦੋ ਬੇਟੀਆਂ ਰੇਣੂਕਾ ਸ਼ਿੰਦੇ ਤੇ ਸੀਮਾ ਗੋਵਿਤ ਦੇ ਨਾਲ ਉੱਥੋਂ ਚਲੀ ਜਾਂਦੀ ਹੈ। ਤੇ ਗੁਜ਼ਾਰਾ ਕਰਨਾ ਜਿਹੜਾ ਪੂਨੇ ਸ਼ਹਿਰ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਬਹੁਤ ਔਖਾ ਹੈ। ਤਾਂ ਇਹ ਕਰਨ ਵਾਸਤੇ ਉਹ ਕੀ ਕਰਦੇ ਨੇ, ਤਿੰਨੋਂ ਮਾਂ ਬੇਟੀਆਂ ਚੋਰੀ ਕਰਦੀਆਂ ਨੇ। ਬਹੁਤ ਟਾਈਮ, ਬਹੁਤ ਵਾਰੀ ਜਿਹੜਾ ਕਿ ਹੈ ਅੰਜਨਾ ਬਾਈ ਆਪਣੀ ਬੇਟੀ ਸੀਮਾ ਗੋਵਿੰਦ ਦਾ ਸਹਾਰਾ ਲੈਂਦੀ ਹੈ ਚੋਰੀਆਂ ਕਰਨ ਵਾਸਤੇ, ਤੇ ਰੇਣੂਕਾ ਸ਼ਿੰਦੇ ਹੌਲੀ ਹੌਲੀ ਵੱਡੀ ਹੋਈ ਜਾਂਦੀ ਹੈ। ਫਿਰ ਕੀ ਹੁੰਦਾ, ਰੇਣੂਕਾ ਸ਼ਿੰਦੇ ਦਾ ਵਿਆਹ ਹੋ ਜਾਂਦਾ ਹੈ ਕਿਰਨ ਸ਼ਿੰਦੇ ਦੇ ਨਾਲ, ਤੇ ਰੇਣੂਕਾ ਕੋਲ ਇੱਕ ਕੁੜੀ ਜਨਮ ਲੈਂਦੀ ਹੈ। ਤੇ ਰੇਣੂਕਾ ਇੱਕ ਵਾਰੀ ਮੰਦਿਰ ਜਾਂਦੀ ਹੈ, ਤੇ ਇੱਕ ਬਹੁਤ ਵੱਡਾ ਜਿਹੜਾ ਕਿ ਮੰਦਿਰ ਨਾਸਿਕ ਦੇ ਵਿੱਚ, ਜਿੱਥੇ ਬਹੁਤ ਵੱਡਾ ਜਿਹੜਾ ਕਿ ਸਮਾਗਮ ਹੁੰਦਾ ਤੇ ਬਹੁਤ ਵੱਡੇ ਵੱਡੇ ਘਰਾਣੇ ਦੇ ਲੋਕਾਂ ਨੇ ਉੱਥੇ ਆਉਣਾ ਹੁੰਦਾ। ਤਾਂ ਰੇਣੂਕਾ ਸ਼ਿੰਦੇ ਸੋਚਦੀ ਹੈ ਕਿ ਉਹਨੂੰ ਜਾਣਾ ਚਾਹੀਦਾ ਉੱਥੇ, ਕਿਉਂਕਿ ਬਹੁਤ ਸਾਰੇ ਲੋਕ ਆਉਣਗੇ ਤਾਂ ਉਹ ਮਤਲਬ ਚੋਰੀ ਕਰਨ ਦੇ ਵਿੱਚ ਉਹਨੂੰ ਆਸਾਨੀ ਵੀ ਹੋ ਜੂਗੀ। ਤਾਂ ਉਹ ਆਪਣੀ ਬੇਟੀ ਨੂੰ ਨਾਲ ਲੈ ਕੇ ਮੰਦਿਰ ਦੇ ਵਿੱਚ ਬਾਹਰ ਖੜ੍ਹ ਜਾਂਦੀ ਹੈ, ਤੇ ਜਦੋਂ ਲੋਕਾਂ ਨੂੰ ਅਹਿਸਾਸ ਹੁੰਦਾ ਕਿ ਉਹਨਾਂ ਦੇ ਵਾਲਟ ਜਿਹੜੇ ਕਿ ਚੋਰੀ ਹੋਣ ਲੱਗ ਗਏ ਨੇ, ਮਤਲਬ ਖਾਲੀ ਹੋਣ ਲੱਗ ਗਏ ਨੇ, ਉਹਨਾਂ ਕੋਲ ਨਹੀਂ ਹੈ, ਤਾਂ ਰੇਣੂਕਾ ਸ਼ਿੰਦੇ ਨੂੰ ਉਹ ਭੱਜਦੇ ਹੋਏ ਦੇਖਦੇ ਨੇ ਇੱਕੋ ਦਮ ਮੰਦਿਰ ਦੇ ਵਿੱਚ। ਜਦੋਂ ਉੱਥੇ ਰੌਲਾ ਪੈ ਜਾਂਦਾ ਕਿ ਸਭ ਦੇ ਕਿਸੇ ਦੇ ਵਾਲਟ ਚੋਰੀ ਹੋ ਗਿਆ, ਕਿਸੇ ਦੀ ਚੇਨ ਚੋਰੀ ਹੋ ਗਈ, ਕਿਸੇ ਦਾ ਕੁਝ ਹੋਰ ਕੀਮਤੀ ਸਮਾਨ ਜਦੋਂ ਚੋਰੀ ਹੋਣਾ ਸਟਾਰਟ ਹੋ ਜਾਂਦਾ, ਤਾਂ ਰੇਣੂਕਾ ਸ਼ਿੰਦੇ ਉੱਥੋਂ ਜਦੋਂ ਫਰਾਰ ਹੋਣਾ ਮਤਲਬ ਚਾਹੁੰਦੀ ਆ, ਤਾਂ ਲੋਕ ਉਹਨੂੰ ਦੇਖ ਲੈਂਦੇ ਨੇ ਤੇ ਲੋਕ ਉਹਨੂੰ ਘੇਰਾ ਪਾ ਲੈਂਦੇ ਨੇ। ਬੱਚੇ ਨੂੰ, 2.5 ਸਾਲ ਦੇ ਬੱਚੇ ਨੂੰ ਚੋਰੀ ਕਰਦੀਆਂ ਨੇ, ਤੇ ਉਹ ਬੱਚੇ ਦਾ ਸਹਾਰਾ ਉਹ ਕਿਵੇਂ ਲੈਂਦੀਆਂ ਨੇ ਕਿ ਇੱਕ ਵਾਰ ਦੁਬਾਰਾ ਫਿਰ ਉਹ ਇੱਕ ਮੰਦਿਰ ਦੇ ਵਿੱਚ ਜਾਂਦੀਆਂ ਨੇ। ਕੋਲਾਪੁਰ ਦੇ ਵਿੱਚ ਬਹੁਤ ਆਲੀਸ਼ਾਨ ਜਿਹੜਾ ਕਿ ਮੰਦਿਰ ਹੁੰਦਾ, ਉਸ ਮੰਦਿਰ ਦੇ ਵਿੱਚ ਜਾਂਦੀਆਂ ਨੇ। ਤੇ ਮੰਦਿਰ ਦੇ ਵਿੱਚ ਜਦੋਂ ਉਹ ਜਿਹੜੀ ਰੇਣੂਕਾ ਸ਼ਿੰਦੇ ਜਦੋਂ ਜਾਂਦੀ ਹੈ, ਉਸ ਬੱਚੇ ਦਾ ਨਾਮ ਵੀ ਸੱਚੋ ਰੱਖਦੀਆਂ ਨੇ ਸੰਤੋਸ਼। ਸੰਤੋਸ਼ ਉਸ ਬੱਚੇ ਦਾ ਨਾਮ ਰੱਖਦੀਆਂ ਨੇ। ਤੇ ਜਦੋਂ ਉਸ ਮੰਦਿਰ ਦੇ ਵਿੱਚ ਉਹ ਜਾਂਦੀ ਹੈ ਰੇਣੂਕਾ ਸ਼ਿੰਦੇ ਉਸ ਸੰਤੋਸ਼ ਜਿਹੜੇ ਬੱਚੇ ਨੂੰ ਲੈ ਕੇ, ਤਾਂ ਉੱਥੇ ਕੁਝ ਕੁ ਲੋਕਾਂ ਦੇ ਕਿਸੇ ਦੇ ਵਾਲਟ, ਕਿਸੇ ਦਾ ਹੋਰ ਕੀਮਤੀ ਸਮਾਨ ਚੋਰੀ ਕਰ ਲੈਂਦੀ ਹੈ। ਤਾਂ ਉਹੀ ਦੁਬਾਰਾ ਫਿਰ ਲੋਕਾਂ ਨੂੰ ਉਸ 'ਤੇ ਹੀ ਸ਼ੱਕ ਜਾਂਦਾ, ਤਾਂ ਲੋਕ ਉਹਨੂੰ ਘੇਰਾ ਪਾ ਲੈਂਦੇ ਨੇ। ਤੇ ਉਹ ਕੀ ਕਰਦੀ ਹੈ, ਮੰਦਿਰ ਦੀ ਪੌੜੀਆਂ 'ਤੇ ਖੜ੍ਹ ਕੇ ਉਸ ਬੱਚੇ ਨੂੰ ਨੀਚੇ ਸੁੱਟ ਦਿੰਦੀ ਹੈ। 2.5 ਸਾਲ ਦੇ ਬੱਚੇ ਨੂੰ ਉਹ ਮੰਦਿਰ ਦੀਆਂ ਇੰਨੀਆਂ ਉੱਚੀਆਂ ਪੌੜੀਆਂ ਤੋਂ ਨੀਚੇ ਸੁੱਟ ਦਿੰਦੀ ਹੈ, ਤੇ ਸਾਰੇ ਲੋਕਾਂ ਦਾ ਜਿਹੜਾ ਧਿਆਨ ਹੈ ਉਸ ਬੱਚੇ ਵੱਲ ਚਲਿਆ ਜਾਂਦਾ, ਕਿਉਂਕਿ ਬੱਚੇ ਦੇ ਪੌੜੀਆਂ ਤੋਂ ਡਿੱਗਣ ਕਰਕੇ ਬਹੁਤ ਸਾਰੀਆਂ ਸੱਟਾਂ ਵੱਜ ਜਾਂਦੀਆਂ ਨੇ। ਬੱਚੇ 'ਚ ਧਿਆਨ ਚਲਾ ਜਾਂਦਾ, ਇੰਨੇ 'ਚ ਰੇਣੂਕਾ ਉੱਥੋਂ ਫਰਾਰ ਹੋ ਜਾਂਦੀ ਹੈ। ਮੰਦਿਰ ਦੇ ਬਾਹਰ ਜਾ ਕੇ ਖੜ੍ਹ ਜਾਂਦੀ ਹੈ ਸੀਮਾ ਗੋਵਿਤ ਆਪਣੀ ਭੈਣ ਕੋਲੇ ਤੇ ਆਪਣੀ ਮਾਂ ਅੰਜਨਾ ਬਾਈ ਕੋਲੇ, ਤੇ ਅੰਜਨਾ ਬਾਈ ਉਹਨਾਂ ਨੂੰ ਕਹਿੰਦੀ ਹੈ ਕਿ ਅਗਰ ਬੱਚਾ ਉਹ ਪੁਲਿਸ ਦੇ ਹੱਥ ਲੱਗ ਗਿਆ ਤਾਂ ਕਿਵੇਂ ਨਾ ਕਿਵੇਂ ਪੁਲਿਸ ਆਪਣੇ ਤੱਕ ਵੀ ਪਹੁੰਚ ਸਕਦੀ ਹੈ। ਤਾਂ ਉਹ ਕੀ ਦਿਮਾਗ ਲਾਉਂਦੀ ਹੈ ਅੰਜਨਾ ਬਾਈ, ਉਸ ਬੱਚੇ ਕੋਲ ਜਾਂਦੀ ਹੈ, ਆਪਣੇ ਪੈਰ ਨਾਲ ਉਸ ਬੱਚੇ ਨੂੰ ਉਠਾਉਂਦੀ ਹੈ ਤੇ ਮੰਦਿਰ ਚੋਂ ਬਾਹਰ ਨਿਕਲ ਕੇ ਇੱਕ ਇਲੈਕਟ੍ਰਿਕ ਪੋਲ ਦੇ ਨਾਲ ਉਸ ਬੱਚੇ ਦਾ ਸਿਰ ਪਟਕਾ ਪਟਕਾ ਕੇ ਮਾਰਦੀ ਹੈ, ਤੇ ਲੋਕ ਉੱਥੇ ਖੜ੍ਹ ਕੇ ਵੜਾ ਪਾਓ ਖਾ ਰਹੇ ਨੇ, ਉਹ ਸਾਰੇ ਇਨਸੀਡੈਂਟ ਨੂੰ ਦੇਖ ਰਹੇ ਨੇ।
ਮਤਲਬ ਖੁਦ ਦੀ ਰੂਹ ਕੰਬਦੀ ਹੈ ਇਦਾਂ ਦੀਆਂ ਗੱਲਾਂ ਸੁਣ ਕੇ, ਇਦਾਂ ਦੀਆਂ ਕਹਾਣੀਆਂ ਸੁਣ ਕੇ ਕਿ ਇੱਕ 2.5 ਸਾਲ ਦੇ ਬੱਚੇ ਨੂੰ ਇੱਕ ਮਾਂ ਇੱਕ ਕਿਸੇ ਦੇ ਬੱਚੇ ਨੂੰ ਇੱਕ ਇਲੈਕਟ੍ਰਿਕ ਪੋਲ ਦੇ ਨਾਲ ਉਹਦਾ ਸਿਰ ਪੜਕਾ ਪੜਕਾ ਕੇ ਮਾਰ ਰਹੀ ਹੈ ਤੇ ਲੋਕ ਉੱਥੇ ਖੜੇ ਦੇਖ ਰਹੇ ਨੇ, ਕੁਝ ਕਰ ਨਹੀਂ ਰਹੇ। ਤੇ ਬਾਅਦ ਵਿੱਚ ਉਸ ਬੱਚੇ ਨੂੰ ਮਾਰ ਕੇ ਉਹ ਆਟੋ ਲੈਂਦੀ ਹੈ ਤੇ ਤਿੰਨੋਂ ਮਾਂ ਬੇਟੀਆਂ ਉੱਥੋਂ ਫਰਾਰ ਹੋ ਜਾਂਦੀਆਂ ਨੇ, ਉੱਥੋਂ ਚਲੀਆਂ ਜਾਂਦੀਆਂ ਨੇ। ਤੇ ਇਹ ਵੀ ਦੱਸ ਦਿੰਦੇ, ਜਿਹੜਾ ਰੇਣੂਕਾ ਸ਼ਿੰਦੇ ਦਾ ਘਰ ਵਾਲਾ ਕਿਰਨ ਸ਼ਿੰਦੇ ਵੀ ਉਹਨਾਂ ਦਾ ਸਾਥ ਦਿੰਦਾ ਸੀ, ਜਿਹੜੇ ਬੱਚੇ ਉਹ ਚੋਰੀ ਕਰਦੀਆਂ ਸੀ ਉਹਨਾਂ ਨੂੰ। ਬਾਅਦ ਤੀਜਾ ਜਿਹੜਾ ਕਹਾਣੀ ਜਿਹੜੀ ਸਟਾਰਟ ਹੁੰਦੀ ਹੈ, ਤੀਜਾ ਜਿਹੜਾ ਐਪੀਸੋਡ ਉਹਨਾਂ ਦੀ ਲਾਈਫ ਦੇ ਵਿੱਚ ਸਟਾਰਟ ਹੁੰਦਾ, ਉਹ ਇਹ ਹੁੰਦਾ ਕਿ ਅੰਜਨਾ ਬਾਈ ਦਾ ਜਿਹੜਾ ਵਿਆਹ ਹੋਇਆ ਸੀ ਮਿਸਟਰ ਗੋਵਿਤ, ਜਿਹੜਾ ਐਕਸ ਸਰਵਿਸਮੈਨ ਸੀ, ਅੰਜਨਾ ਬਾਈ ਉਸ ਤੋਂ ਬਦਲਾ ਲੈਣਾ ਚਾਹੁੰਦੀ ਸੀ। ਤੇ ਇਸ ਬਦਲੇ ਦੇ ਕਾਰਨ ਉਹ ਕੀ ਕਰਦੀ ਹੈ, ਉਹਦੇ ਜਿਹੜੇ ਮਿਸਟਰ ਗੋਵਿਤ ਦੇ ਜਿਹੜਾ ਉਹ ਵਿਆਹ ਕਰਾ ਲੈਂਦੇ ਨੇ ਕਿਸੇ ਹੋਰ ਨਾਲ ਤੇ ਉਹਦੇ ਘਰ ਦੋ ਬੱਚੀਆਂ ਹੁੰਦੀਆਂ ਨੇ। ਤਾਂ ਅੰਜਨਾ ਬਾਈ ਆਪਣੀ ਬੇਟੀਆਂ ਨਾਲ ਮਿਲ ਕੇ ਪਲਾਨ ਬਣਾਉਂਦੀ ਹੈ ਕਿ ਹੁਣ ਅਸੀਂ ਉਹਦੀ ਜਿਹੜੀ ਛੋਟੀ ਬੇਟੀ ਆ ਉਸ ਨੂੰ ਅਗਵਾ ਕਰਾਂਗੀਆਂ। ਤਾਂ ਇੱਕ ਦਿਨ ਉਹ ਜਾਂਦੀਆਂ ਨੇ ਉਹਦੇ ਘਰ ਤੇ ਉਹਦੀ ਬੇਟੀ ਨੂੰ ਅਗਵਾ ਕਰਨ ਵਾਸਤੇ, ਤੇ ਉਹਦੀ ਜਿਹੜੀ ਪਤਨੀ ਹੁੰਦੀ ਹੈ ਮਿਸਟਰ ਗੋਵਿੰਦ ਦੀ, ਉਹਨੂੰ ਕਿਵੇਂ ਨਾ ਕਿਵੇਂ ਪਤਾ ਨਹੀਂ ਪਤਾ ਲੱਗ ਜਾਂਦਾ ਕਿ ਉਹਨਾਂ ਦੇ ਘਰ ਕੋਈ ਆਇਆ। ਤੇ ਫਿਰ ਕੀ ਹੁੰਦਾ ਕਿ ਜਦੋਂ ਉਹ ਉਹਨੂੰ ਅਗਵਾ ਕਰਨ ਦੀ ਕੋਸ਼ਿਸ਼ ਕਰਦੀਆਂ ਨੇ ਤੇ ਉਹ ਉਹਨੂੰ ਪੁਲਿਸ ਨੂੰ ਫੋਨ ਕਰਦੀ ਹੈ ਤੇ ਪੁਲਿਸ ਉੱਥੇ ਪਹੁੰਚ ਜਾਂਦੀ ਹੈ, ਉਹਨਾਂ ਤਿੰਨਾਂ ਮਾਵਾਂ ਧੀਆਂ ਨੂੰ ਅਰੈਸਟ ਕਰ ਲੈਂਦੀ ਹੈ ਤੇ ਉਹਨਾਂ ਨੂੰ ਸਜ਼ਾ ਜਿਹੜੀ ਕੀ ਆ ਬਹੁਤੀ ਨਹੀਂ ਮਿਲਦੀ। ਬਹੁਤੀ ਕਿਉਂ ਨਹੀਂ ਮਿਲਦੀ? ਕਿਉਂਕਿ ਉਹਨਾਂ ਦੇ ਜਿਹੜੇ ਕਿ ਐਵੀਡੈਂਸ ਸਿਰਫ 13 ਕਿਡਨੈਪਿੰਗ ਦੇ ਤੇ 10 ਮਰਡਰ ਜਿਹੜੇ ਉਹਨਾਂ ਨੇ ਕੀਤੇ ਹੁੰਦੇ ਨੇ, ਤੇ ਉਹਦੇ ਵਿੱਚੋਂ ਸਿਰਫ 6 ਐਵੀਡੈਂਸ ਉਹਨਾਂ ਨੂੰ ਮਿਲਦੇ। ਡੈਂਸ ਕੋਰਟ ਲਈ ਬਹੁਤ ਘੱਟ ਹੁੰਦੇ ਨੇ, ਕੋਲਾਪੁਰ ਕੋਰਟ ਲਈ ਬਹੁਤ ਘੱਟ ਹੁੰਦੇ ਨੇ 6 ਬੱਚਿਆਂ ਦੇ ਮਰਡਰ, ਤੇ ਉਹ ਉਹਨਾਂ ਨੂੰ ਸਜ਼ਾ ਸੁਣਾਉਂਦੇ ਨੇ ਲਾਈਫ ਟਾਈਮ ਇੰਪ੍ਰਿਜ਼ਨਮੈਂਟ ਦੀ। ਤਿੰਨਾਂ ਮਾਵਾਂ ਧੀਆਂ ਨੂੰ ਜੇਲ੍ਹ ਹੋ ਜਾਂਦੀ ਹੈ ਤੇ 2005 ਦੇ ਵਿੱਚ ਅੰਜਨਾ ਬਾਈ ਦੀ ਸਿਹਤ ਖਰਾਬ ਹੋਣ ਕਰਕੇ ਉਹਦੀ ਮੌਤ ਹੋ ਜਾਂਦੀ ਹੈ ਤੇ ਦੋਨੋਂ ਜਿਹੜੇ ਭੈਣਾਂ ਰੇਣੂਕਾ ਸ਼ਿੰਦੇ ਤੇ ਸੀਮਾ ਗੋਵਿਤ ਜੇਲ੍ਹ ਦੇ ਵਿੱਚ, ਤੇ 2006 ਦੇ ਵਿੱਚ ਉਹਨਾਂ ਨੂੰ ਡੈਥ ਸੈਂਟੈਂਸ ਸੁਣਾਈ ਜਾਂਦੀ ਆ। ਬਹੁਤ ਸਾਰੇ ਖੁਸ਼ ਹੁੰਦੇ ਨੇ ਕਿਉਂਕਿ ਇਸ ਸਾਰੇ ਕਹਾਣੀ ਦੇ 156 ਜਿਹੜੇ ਕਿ ਹੈ ਆਈ ਵਿਟਨੈਸ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਨੇ ਅੱਖੀਂ ਦੇਖਿਆ ਹੁੰਦਾ ਤਿੰਨਾਂ ਮਾਵਾਂ ਧੀਆਂ ਨੂੰ ਇਹ ਸਭ ਕੁਝ ਕਰਦੇ ਹੋਏ। ਤਾਂ ਜਿਹੜੇ ਜਿਨ੍ਹਾਂ ਨੂੰ ਇੰਨੇ ਬਾਰੇ ਪਤਾ ਹੁੰਦਾ ਤਾਂ ਉਹ ਬਹੁਤ ਖੁਸ਼ ਹੁੰਦੇ ਨੇ ਜਦੋਂ ਉਹਨਾਂ ਨੂੰ ਡੈਥ ਸੈਂਟੈਂਸ ਮਿਲਦੀ ਹੈ। ਪਰ ਉਹੀ ਇੰਡੀਅਨ ਕੋਰਟ ਜਿਹੜਾ 2006 ਦੇ ਵਿੱਚ ਜਿਹੜਾ ਉਹਨਾਂ ਨੂੰ ਡੈਥ ਸੈਂਟੈਂਸ ਜਿਹੜੀ ਸੁਣਾਈ ਗਈ ਸੀ, ਉਹ ਕੇਸ ਉਹਨਾਂ ਦਾ ਹੋਰ ਵੀ ਜਿਹੜਾ ਕਿ ਲੰਬਾ ਚਲਿਆ ਜਾਂਦਾ ਤੇ ਉਹ ਕੇਸ 2022 ਤੱਕ ਚਲਿਆ ਜਾਂਦਾ। 2022 ਦੇ ਵਿੱਚ ਵੀ ਉਹਨਾਂ ਨੂੰ ਡੈਥ ਸੈਂਟੈਂਸ ਨਹੀਂ ਮਿਲਦੀ। 2022 ਦੇ ਵਿੱਚ ਰੇਣੂਕਾ ਸ਼ਿੰਦੇ ਨੂੰ ਤੇ ਸੀਮਾ ਗੋਵਿਤ ਨੂੰ ਲਾਈਫ ਟਾਈਮ ਇੰਪ੍ਰਿਜ਼ਨਮੈਂਟ ਮਿਲਦੀ ਆ।
ਤੇ ਤੁਸੀਂ ਸੋਚਦੇ ਹੋਵੋਗੇ ਕਿ ਜਿਹੜਾ ਉਹਦਾ ਹਸਬੈਂਡ ਸੀ ਰੇਣੂਕਾ ਸ਼ਿੰਦੇ ਦਾ, ਕਿਰਨ ਸ਼ਿੰਦੇ, ਜੋ ਇਸ ਸਭ ਦੇ ਵਿੱਚ ਉਹਨਾਂ ਦਾ ਸਾਥ ਦਿੰਦਾ ਸੀ, ਉਹ ਕਿਵੇਂ, ਉਹ ਕਿੱਧਰ ਗਿਆ? ਜਦੋਂ ਤਿੰਨਾਂ ਮਾਵਾਂ ਧੀਆਂ ਨੂੰ ਮਿਸਟਰ ਗੋਵਿੰਦ ਦੇ ਘਰੇ ਪੁਲਿਸ ਫੜ ਲੈਂਦੀ ਹੈ ਤਾਂ ਕਿਰਨ ਸ਼ਿੰਦੇ ਆਪਦੇ ਆਪ ਦਾ ਬਚਾਅ ਕਰਨ ਵਾਸਤੇ ਪੁਲਿਸ ਨੂੰ ਪੂਰੀ ਡਿਟੇਲ, ਉਹਨਾਂ ਦੇ ਪੂਰੇ ਕਾਰਨਾਮੇ, ਉਹਨਾਂ ਦੇ ਪੂਰੀਆਂ ਜਿਹੜੇ ਕਿ ਹਿਸਟਰੀ ਹੁੰਦੀ ਹੈ ਵੀ ਕਿੱਥੋਂ ਉਹਨਾਂ ਨੇ ਬੱਚੇ ਚੱਕੇ ਸੀ, ਕਿਵੇਂ ਚੱਕੇ ਸੀ, ਕਿਉਂ ਚੱਕੇ ਸੀ, ਜਿਹੜਾ ਸਾਰੀਆਂ ਡਿਟੇਲਸ, ਉਹਨਾਂ ਦੇ ਅਪਕਮਿੰਗ ਪਲਾਨ, ਸਭ ਕੁਝ ਉਹ ਦੱਸ ਦਿੰਦਾ ਪੁਲਿਸ ਨੂੰ, ਜਿਹਦੇ ਕਰਕੇ ਉਹ ਪੁਲਿਸ ਦੀ ਜਿਹੜੀ ਹਿਰਾਸਤ ਦੇ ਵਿੱਚ ਨਹੀਂ ਆਉਂਦਾ ਤੇ ਪੁਲਿਸ ਉਹਨੂੰ ਮਤਲਬ ਜਾਨ ਦੇ ਦਿੰਦੀ ਆ। ਮਤਲਬ ਦੋਸ਼ੀ ਉਹ ਵੀ ਹੁੰਦਾ, ਉਹਨੂੰ ਵੀ ਫੜਨਾ ਚਾਹੀਦਾ ਸੀ, ਪਰ ਇਹ ਤੋਂ ਵੱਡੀਆਂ ਜਿਹੜੀਆਂ ਦੋਸ਼ੀ ਸੀ ਉਹ ਦੋਨੋਂ ਭੈਣਾਂ ਸੀ, ਕਿਉਂਕਿ ਉਹਨਾਂ ਦੀ ਮਾਤਾ ਜਿਹੜੀ ਅੰਜਨਾ ਬਾਈ ਦੀ ਤਾਂ ਮੌਤ ਹੋ ਜਾਂਦੀ ਆ ਤੇ ਜਿਹੜੀਆਂ ਸਭ ਤੋਂ ਵੱਡੀਆਂ ਦੋਸ਼ੀ ਸੀ ਉਹ ਦੋਨੋਂ ਸੀ, ਸੀਮਾ ਗੋਵਿੰਦ ਤੇ ਰੇਣੂਕਾ ਸ਼ਿੰਦੇ। ਉਹਨਾਂ ਨੂੰ ਡੈਥ ਜਿਹੜੀ ਸੈਂਟੈਂਸ ਹੋਣੀ ਚਾਹੀਦੀ ਸੀ ਜਾਂ ਨਹੀਂ ਹੋਣੀ ਚਾਹੀਦੀ ਸੀ? ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ ਕਿ ਤੁਸੀਂ ਕਿੱਦਾਂ ਦੀਆਂ ਕਹਾਣੀਆਂ ਸੁਣਨਾ ਪਸੰਦ ਕਰੋਗੇ ਤੇ ਮੈਂ ਕੋਸ਼ਿਸ਼ ਕਰੂੰਗੀ ਉੱਦਾਂ ਦਾ ਕੁਝ ਤੁਹਾਡੇ ਸਾਹਮਣੇ ਪੇਸ਼ ਕਰਨ ਦੀ। ਤੇ ਮੈਂ ਰਾਜਵੀਰ, ਮੈਨੂੰ ਦਿਓ ਇਜਾਜ਼ਤ, ਧੰਨਵਾਦ।